ਕੀ ਕੰਮ ਕਰਦੇ ਹੋ?
ਝਾੜੂ ਪੋਚੇ ਕਰਦੇ ਹਾਂ।
ਝਾੜੂ ਪੋਚੇ ਗ੍ਰੰਥੀ ਸਿੰਘ ਦਾ ਪਰਿਵਾਰ। ਦੇਖ ਲਓ ਹਾਲਾਤ ਵੀ ਪੰਜਾਬੀਓ, ਇਹ ਹਾਲਾਤ ਬਣੇ ਹੋਏ ਨੇ ਸਾਡੇ। ਗ੍ਰੰਥੀ ਸਿੰਘ ਦੇ ਘਰ ਦੇ ਤੇ ਉਹਨਾਂ ਦੀ ਨੂੰਹ ਲੋਕਾਂ ਦੇ ਘਰਾਂ 'ਚ ਕੰਮ ਕਰਕੇ, ਗੋਹਾ ਕੂੜਾ ਡੇਗ ਕੇ, ਪੋਚੇ ਲਾ ਕੇ ਜਾਂ ਘਰਾਂ ਦੇ ਹੋਰ ਕੰਮ ਕਰਾ ਕੇ ਕਰਨੇ ਪੈ ਰਹੇ ਨੇ। ਗ੍ਰੰਥੀ ਸਿੰਘ ਦੇ ਤੇ ਘਰਦਿਆਂ ਨੂੰ ਗੋਹਾ ਕੂੜਾ ਡੇਗ ਕੇ, ਪੋਚੇ ਲਾ ਕੇ ਗੁਜ਼ਾਰਾ ਕਰਨਾ ਪੈ ਰਿਹਾ ਹੈ। ਇਹ ਹਾਲਾਤ ਨੇ ਪੰਜਾਬ ਦੇ ਅੱਜ। ਵਸਦਾ ਪੰਜਾਬ ਹੈ, ਉੱਜੜਦਾ ਪੰਜਾਬ ਹੈ ਇਹ, ਹੁਣ ਤੁਸੀਂ ਦੱਸੋ। ਆਹ ਬਾਥਰੂਮ ਦੇਖ ਲਓ ਜੀ, ਬਾਥਰੂਮ ਦੇ ਆਹ ਲੱਗਿਆ ਹੋਇਆ ਕੱਪੜਾ, ਗੇਟ ਨਹੀਂ ਹੈਗਾ। ਦਿਖਾਓ ਜੀ, ਬਾਥਰੂਮ ਦੇ ਹਾਲਾਤ ਦੇਖੋ ਅੰਦਰੋਂ। ਆ ਥੱਲੇ ਦਿਖਾਓ ਜੀ ਕੀ ਹਾਲਾਤ ਨੇ। ਆਹ ਲਾ ਲਓ, ਆ ਜਾਓ ਜੀ। ਆਹ ਰਸੋਈ ਦੇ ਵਿੱਚ ਗ੍ਰੰਥੀ ਸਿੰਘ ਦੇ ਭਾਂਡਿਆਂ ਦੀ ਜਗ੍ਹਾ ਕਬਾੜ ਹੈ। ਆਹ ਲਾ ਲਓ, ਸਾਰਾ ਕਬਾੜ ਹੈ ਭਾਂਡਿਆਂ ਦੀ ਜਗ੍ਹਾ ਦੇ ਵਿੱਚ। ਇਹ ਹਾਲਾਤ ਦੇਖ ਕੇ ਸਿੱਖ ਕੌਮ, ਮਹਾਨ ਕੌਮ, ਸੂਰਮਿਆਂ ਦੀ, ਦਾਨੀਆਂ ਦੀ ਕੌਮ ਦੇ ਅੱਜ ਗੁਰੂ ਘਰ ਦੇ ਜੋ ਵਜ਼ੀਰ ਸੀ, ਉਹਨਾਂ ਦੇ ਹਾਲਾਤ ਦੇਖ ਲਓ। ਪੁਰਾਣੀ ਹੈ ਕੋਈ ਬਣਿਆ ਹੋਇਆ, ਦੇਖ ਸਕਦੇ ਹੋ, ਜਿਵੇਂ ਕਹਿੰਦੇ ਨੇ ਹੱਲਿਆਂ ਤੋਂ ਪਹਿਲਾਂ ਦਾ ਹੀ ਹੈ। ਆਹ ਲਾ ਲਓ ਜੀ, ਨੇਰ ਘੁੱਪ ਚ ਉਰੇ ਪੈਂਦੇ ਨੇ, ਇੱਥੇ ਹੀ ਪੈਂਦੇ ਮਾਤਾ?
ਹਾਂਜੀ।
ਇੱਥੇ ਹੀ ਪੈਂਦੇ ਨੇ। ਆਹ ਲਾ ਲਓ, ਕਦੋਂ ਵੀ ਡਿੱਗ ਸਕਦਾ ਇਹ। ਆਹ ਪਾਟਿਆ ਪਿਆ ਗਾ, ਛੱਤਾਂ ਪਾਟੀਆਂ ਪਈਆਂ ਨੇ ਇਧਰੋਂ। ਪੁਰਾਣੀ ਬਾਲੇ ਨੇ ਕੜੀਆਂ, ਪੁਰਾਣੀਆਂ ਕੜੀਆਂ ਬਾਲਿਆਂ ਦਾ ਬਣਿਆ ਹੋਇਆ ਹੈ। ਸਾਡਾ ਸ਼ਰਮ ਨਾਲ ਡੁੱਬ ਕੇ ਮਰ ਜਾਈਏ ਯਾਰ ਅਸੀਂ। ਸ਼੍ਰੋਮਣੀ ਕਮੇਟੀ ਕਿੱਥੇ ਹੈ ਸਾਡੀ? ਸਾਡੇ ਤਾਂ ਗ੍ਰੰਥੀ ਸਿੰਘਾਂ ਨੂੰ ਨਹੀਂ ਅਸੀਂ ਸਾਂਭ ਸਕਦੇ, ਲਾਹਨਤਾਂ ਨੇ ਸਾਡੇ ਤੇ। ਅਸੀਂ ਆਹ ਚੂਲਾ ਟੁੱਟਿਆ ਹੋਇਆ ਬੈਠੇ ਆ, ਕਿੰਨਾ, 40,000 ਕਿਹਾ ਬਾਬਾ ਜੀ ਨੇ?
40,000।
40,000 ਰੁਪਇਆ ਲੱਗਣਾ, ਹਜੇ ਇਲਾਜ ਹੋਇਆ ਨਹੀਂ?
ਨਾ ਵੀਰੇ।
ਹਜੇ ਇਲਾਜ ਨਹੀਂ ਹੋਇਆ। 40,000 ਕਣੀਓਂ ਗੁਰੂ ਘਰ ਦਾ ਵਜ਼ੀਰ ਆ, ਉਹ ਬੈਠਾ ਚੂਲਾ ਤੜਾਈ, 5 ਮਹੀਨੇ ਹੋ ਗਏ, 40,000 ਰੁਪਏ ਪਿੱਛੇ ਅੜਿਆ ਖੜਾ ਹੈ ਕੰਮ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਬਾਬਾ ਰਘਬੀਰ ਸਿੰਘ ਕੋਲੇ ਬੈਠੇ ਆਂਗੇ, ਜੋ ਕਿ ਗ੍ਰੰਥੀ ਸਿੰਘ ਨੇ, ਜੋ ਕਿ ਬਾਬਾ ਰਘਬੀਰ ਸਿੰਘ ਚੂਲਾ ਟੁੱਟਿਆ ਹੋਇਆ ਦੇਖ ਸਕਦੇ ਹੋ ਤਸਵੀਰਾਂ। ਜੋ ਘਰ ਦਿਖਾਵਾਂਗੇ ਤੁਹਾਨੂੰ ਹਾਲਾਤ, ਬਹੁਤ ਜ਼ਿਆਦਾ ਤਰਸਯੋਗ ਹਾਲਾਤ ਨੇ ਬਾਬਾ ਜੀ ਦੇ। ਹਾਂਜੀ ਬਾਬਾ ਜੀ, ਕੀ ਗੱਲਬਾਤ ਆ, ਚੂਲਾ ਕਿਵੇਂ ਟੁੱਟ ਗਿਆ?
ਚੂਲਾ ਬਾਬਾ ਜੀ, ਬਸ ਮੈਂ ਗੁਰੂ ਘਰੋਂ ਆਉਂਦਾ ਸੀ ਸਾਈਕਲ ਤੇ।
ਠੀਕ ਹੈ।
ਬਸ ਡਿੱਗ ਗਿਆ ਜੀ, ਬਸ ਡਿੱਗਣ ਸਾਰ ਟੁੱਟ ਗਿਆ।
ਟੁੱਟ ਗਿਆ।
ਹਾਂਜੀ।
ਫਿਰ ਜਿਹੜੀ ਡਿਊਟੀ ਹੈ ਗੁਰੂ ਘਰ ਦੇ, ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਪ੍ਰਕਾਸ਼ ਹੈ, ਤੁਸੀਂ ਕਰਦੇ ਹੋ?
ਨਾ ਜੀ ਨਾ, ਮੇਰੇ ਨਾਲ ਜਵਾਕ ਹੁੰਦੇ ਨੇ।
ਬੱਚੇ ਹੁੰਦੇ ਨੇ?
ਪੋਤੀਆਂ ਲਾ ਲਓ, ਪੋਤੇ, ਹਾਂ।
ਤੁਹਾਡੀ ਪੋਤੀਆਂ?
ਹਾਂ ਜੀ, ਹਾਂ।
ਯਾਨੀ ਕਿ ਜੋ ਡਿਊਟੀ ਦਾ ਪੜ੍ਹਦੇ ਤਾਂ ਤੁਸੀਂ ਹੋ?
ਹਾਂ ਜੀ, ਹਾਂ।
ਤੇ ਕਿੰਨੇ ਬੱਚੇ ਨੇ ਤੁਹਾਡੇ?
ਬੱਚੇ ਤਾਂ ਜੀ ਮੇਰੇ ਦੋ ਨੇ ਜੀ।
ਠੀਕ ਹੈ।
ਤੇ ਛੋਟਾ ਬੇਟਾ ਤਾਂ ਮੇਰਾ ਦਿੜਬੇ ਰਹਿੰਦਾ ਹੈ।
ਠੀਕ ਹੈ।
ਤੇ ਬੜਾ ਸਾਡੇ ਨਾਲ ਤੀ, ਉਹਦੇ ਚਾਰ ਬੇਟੀਆਂ ਨੇ, ਇੱਕ ਲੜਕਾ ਛੋਟਾ।
ਉਹ ਤੁਸੀਂ ਇਹ ਤੁਹਾਡੇ ਲਵੀ ਨੇ ਉਹ?
ਹਾਂ ਜੀ, ਹਾਂ। ਤੇ ਮੇਰੇ ਬੇਟੇ ਦਾ ਡੈਥ ਹੋ ਗਈ ਤੀ।
ਅੱਛਾ, ਬੇਟੇ ਦੀ ਡੈਥ ਹੋ ਗਈ।
ਹਾਂ ਜੀ, ਹਾਂ, 2.75 ਸਾਲ ਹੋ ਗਏ।
ਅੱਛਾ, ਹੁਣ ਚਾਰ ਪੋਤੀਆਂ ਨੇ?
ਹਾਂ ਜੀ, ਹਾਂ ਜੀ।
ਇੱਕ ਪੋਤਾ ਹੈ, ਛੋਟਾ ਜਿਹਾ।
ਹਾਂ ਜੀ, ਹਾਂ।
ਤੁਸੀਂ ਇਹ ਸਾਂਭਦੇ ਹੋ?
ਹਾਂ ਜੀ, ਹਾਂ ਜੀ, ਹਾਂ।
ਤੇ ਇੱਥੇ ਫਿਰ ਕਿੰਨੀ ਤਨਖਾਹ ਹੈ?
ਇੱਥੇ ਜੀ ਮੈਨੂੰ ਦਿੰਦੇ ਨੇ ਇਹ 7000 ਰੁਪਇਆ।
7000 ਰੁਪਇਆ ਮਹੀਨਾ?
ਹਾਂ ਜੀ।
ਤੇ ਹੁਣ ਫਿਰ ਹਾਲਾਤ ਕੀ ਨੇ ਅੱਜ ਕੱਲ੍ਹ ਜੇ ਕਹੀਏ?
ਹਾਲਾਤ ਬਾਤ ਜੀ, ਹੁਣ ਜਵਾਕ ਵੀ ਸਮਝੋ ਪੰਜ ਚਾਰ ਘਰਾਂ ਦਾ ਕੰਮ ਕਾਰ ਕਰਕੇ ਹੁੰਦੇ ਨੇ।
ਦੇਖ ਸਕਦੇ ਹੋ ਦੋਸਤੋ, ਹੁਣ ਬਾਪੂ ਜੀ ਕੀ ਦੱਸਣ ਦੁੱਖ, ਆਪਾਂ ਨੂੰ ਪਤਾ ਹੈ। 7000 ਰੁਪਇਆ ਮਹੀਨੇ ਤੇ ਗੁਰਦੁਆਰਾ ਸਾਹਿਬ ਵਿੱਚ ਡਿਊਟੀ ਕਰਦੇ ਨੇ ਕਮਾਲਪੁਰ ਦੇ ਵਿੱਚ, ਤੇ ਨਾਲ ਚਾਰ ਪੋਤੀਆਂ ਨੇ।
ਤੇ ਇੱਕ ਪੋਤਾ ਹੈ। ਬੇਟੇ ਦੀ ਡੈਥ ਹੋ ਗਈ ਸੀ। ਬਾਕੀ ਜਿਹੜੀ ਪੂਰੀ ਗੱਲਬਾਤ ਆ, ਤੁਹਾਨੂੰ ਘਰੇ ਲਿਜਾ ਕੇ ਘਰ ਦਿਖਾਉਂਦੇ ਆ। ਦੇਖ ਲਓ ਹਾਲਾਤ, ਕੱਚਾ ਹੀ ਘਰ ਹੈ ਸਾਰਾ। ਇੱਥੇ ਨੇਰ ਘੁੱਪ ਦੇ ਵਿੱਚ ਇੱਥੇ ਹੀ ਪੈਂਦੇ ਨੇ। ਆਹ ਲਾ ਲਓ, ਕਦੋਂ ਵੀ ਡਿੱਗ ਸਕਦਾ ਇਹ। ਆਹ ਪਾਟਿਆ ਪਿਆ ਗਾ, ਛੱਤਾਂ ਪਾਟੀਆਂ ਪਈਆਂ ਨੇ, ਇਧਰੋਂ ਪੁਰਾਣੀ ਬਾਲੇ ਨੇ ਕੜੀਆਂ। ਇਹ ਚੂਲਾ ਟੁੱਟੇ ਨੂੰ ਕਿੰਨਾ ਚਿਰ ਹੋ ਗਿਆ ਬਾਬਾ ਜੀ ਦਾ?
5 ਮਹੀਨੇ ਹੋ ਗਏ ਬੇਟੇ, ਛੇਵਾਂ ਲੱਗ ਗਿਆ।
ਹੁਣ ਇਲਾਜ ਕਨੀਓ ਬੈਠੇ ਨੇ?
ਹਾਂ ਬੇਟੇ, ਹੁਣ ਤਾਂ ਉਹੀ ਦਵਾਈ ਚੱਲਦੀ ਆ ਬਸ।
ਇਲਾਜ ਤੇ ਕਿੰਨਾ ਕੁ ਪੈਸਾ ਲੱਗਣਾ ਹੈ?
40-50 ਹਜ਼ਾਰ ਕਹਿੰਦੇ ਨੇ ਬੇਟੇ।
ਫਿਰ ਪੈਸਾ ਹੈ ਨਹੀਂ।
ਨਾ।
ਆਹ ਲਾ ਲਓ ਹਾਲਾਤ।
ਕੰਮ ਕਰਕੇ ਗੁਜ਼ਾਰਾ ਕਰਦੇ ਬੇਟੇ ਲੋਕਾਂ ਦੇ ਘਰਾਂ 'ਚ।
ਕੀ ਕੰਮ ਕਰਦੇ ਹੋ?
ਝਾੜੂ ਪੋਚੇ ਕਰਦੇ ਬੇਟੇ।
ਝਾੜੂ ਪੋਚੇ, ਗ੍ਰੰਥੀ ਸਿੰਘ ਦਾ ਪਰਿਵਾਰ। ਦੇਖ ਲਓ ਹਾਲਾਤ ਵੀ ਪੰਜਾਬੀਓ, ਇਹ ਹਾਲਾਤ ਬਣੇ ਹੋਏ ਨੇ ਸਾਡੇ।
ਬਹੁਤ ਬੇਟੇ ਫੋਟੋਆਂ ਪਾਤੀਆਂ, ਕਿਸੇ ਨੇ ਕੁਝ ਨਹੀਂ ਕਰਿਆ ਸਾਡਾ।
ਕਿਸੇ ਨੇ ਮਦਦ ਨਹੀਂ ਕਰੀ?
ਨਾ, ਕਰੀ ਨਹੀਂ।
ਪਿੰਡ ਦੇ ਵਿੱਚ ਤਿੰਨ ਗੁਰਦੁਆਰਾ ਸਾਹਿਬ ਨੇ ਚਰਨ ਛੋਹ, ਕਿਹੜੇ ਕਿਹੜੇ ਗੁਰੂ ਸਾਹਿਬਾਨ ਆਏ ਹੋਏ ਨੇ?
ਛੇਵੀਂ ਪਾਤਸ਼ਾਹੀ, ਨੌਵੀਂ, ਇੱਥੇ ਪਹਿਲੀ ਪਾਤਸ਼ਾਹੀ ਆਈ ਹੋਈ ਜਿੱਥੇ ਹੈਗੇ ਨੇ।
ਅੱਛਾ, ਪਹਿਲੀ ਪਾਤਸ਼ਾਹੀ ਹੋਈ ਹੈ, ਨੌਵੀਂ ਪਾਤਸ਼ਾਹੀ ਹੋਈ ਹੈ ਤੇ ਛੇਵੀਂ, ਪਹਿਲੀ ਪਾਤਸ਼ਾਹੀ ਹੋਈ ਹੈ, ਛੇਵੀਂ ਪਾਤਸ਼ਾਹੀ।
ਜਿੱਥੇ ਬਾਬਾ ਜੀ ਨੇ ਪਹਿਲੀ ਪਾਤਸ਼ਾਹੀ ਆਏ।
ਅੱਛਾ, ਜਿੱਥੇ ਬਾਬਾ ਜੀ ਨੇ ਇੱਥੇ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਆਏ ਹੋਏ ਨੇ।
ਗੁਰੂ ਨਾਨਕ ਦੇਵ ਜੀ। ਤੇ ਜਾਂਦੀਆਂ ਨੇ ਨਾਲ, ਸਵੇਰੇ ਆਉਣੇ ਆ ਮਹਾਰਾਜ।
ਅੱਛਾ, ਮਹਾਰਾਜ ਇਹ ਜਿਹੜਾ ਪ੍ਰਕਾਸ਼ ਕਰਾਉਣਾ, ਤੁਸੀਂ ਕਰਾਉਣਾ?
ਹਾਂ, ਮੈਂ ਕਰਾਉਣੀ ਬੇਟੇ, ਮੈਂ ਆਪ ਚੱਕ ਕੇ ਲਿਆਉਣੀ ਮਹਾਰਾਜ ਦਾ ਸਰੂਪ।
ਅੱਛਾ, ਮਹਾਰਾਜ ਦਾ ਸਰੂਪ ਤੁਸੀਂ ਆਪ ਲਿਆਉਂਦੇ ਹੋ?
ਮੈਂ ਆਪ ਲੈ ਕੇ ਆਉਣੀ।
ਉੱਥੇ ਫਿਰ ਮੌਕੇ ਤੇ ਬੰਦੇ ਨਹੀਂ ਜਾਂਦੇ ਕੋਈ?
ਨਾ ਬੇਟੇ, ਤਾਂ ਕੋਈ ਨਹੀਂ ਹੁੰਦਾ, ਇੱਕ ਚੌਂਕੀਦਾਰ ਹੁੰਦਾ ਹੈਗਾ ਬਸ। ਇੱਕ ਦੋ ਬੰਦੇ ਹੁੰਦੇ ਨੇ, ਜਿਹੜੀ ਹੁਣ ਆਪਦੀ ਜ਼ਿੰਮੇਵਾਰੀ ਬੇਟੇ, ਉਹ ਆਪਦੀ ਹੈ, ਉਹ ਬਾਬਾ
ਅੱਛਾ, ਜ਼ਿੰਮੇਵਾਰੀ ਇਹਨਾਂ ਦੀ ਹੈ। ਦੇਖੋ, ਪਰ ਮਹਾਰਾਜ ਪ੍ਰਕਾਸ਼ ਕਰ ਰਹੇ ਨੇ ਇਹ।
ਆਪਦੀ।
ਕਿੰਨੀ ਤਨਖਾਹ ਦੇ ਰਹੇ ਨੇ ਬਾਬਾ ਜੀ?
ਤਾਂ ਕੁਛ ਨਹੀਂ, 7000 ਹੈ ਬੇਟੇ।
7000 ਰੁਪਏ ਤੇ ਤੁਸੀਂ ਲਾ ਲਓ ਹਿਸਾਬ। ਤੇ ਫਿਰ ਜੋ ਬਾਬਾ ਜੀ ਦੇ ਤੁਹਾਡੀ ਨੂੰਹ ਨੇ, ਉਹ ਵੀ ਕੰਮ ਕਰਦੇ ਨੇ ਲੋਕਾਂ ਦੇ?
ਹਾਂ, ਕਰਦੇ ਨੇ।
ਤੁਸੀਂ ਵੀ ਕਰਦੇ ਹੋ?
ਮੈਂ ਵੀ ਕਰਦੀ ਹਾਂ ਬੇਟੇ, ਦੋਨੇ ਦਾ।
ਝਾੜੂ ਪੋਚੇ ਦਾ ਕੰਮ?
ਹਾਂ ਬੇਟੇ।
ਆਹ ਹਾਲਾਤ ਨੇ ਗ੍ਰੰਥੀ ਸਿੰਘਾਂ ਦੇ ਸਾਡੇ। ਪੰਜਾਬੀਓ, ਸਿੱਖ ਕੌਮੋ, ਕਿੱਥੇ ਅਸੀਂ, ਕੀ ਬਣੂਗਾ ਸਾਡਾ? ਆਪਾਂ ਆਪਦੇ ਡੇਰੇ ਬਣਾ ਕੇ ਬਹਿ ਗਏ ਪੰਜਾਬ 'ਚ ਅਸੀਂ। ਜਿਹੜੇ ਗ੍ਰੰਥੀ ਸਿੰਘ ਨੇ ਪਿੰਡਾਂ 'ਚ, ਗੁਰਦੁਆਰਿਆਂ 'ਚ, ਗੁਰਦੁਆਰਿਆਂ ਤੇ ਕਰੋੜਾਂ ਰੁਪਈਆ, ਇੱਕ ਇਹੋ ਜਿਹਾ ਪਿੰਡ ਹੈ ਜਿੱਥੇ 12 ਕਰੋੜ ਗੁਰਦੁਆਰਾ ਸਾਹਿਬ ਤੇ ਲੱਗਿਆ ਹੋਇਆ ਹੈ। ਪਰ ਗ੍ਰੰਥੀ ਸਿੰਘਾਂ ਦੇ ਹਾਲਾਤ ਹੱਦ ਤੋਂ ਜ਼ਿਆਦਾ ਮਾੜੇ ਹਾਲਾਤ ਯਾਰ, ਕਹਿ ਨਹੀਂ ਸਕਦੇ ਕੁਛ। ਸਮਝ ਜੀਏ ਯਾਰ, ਅਸੀਂ ਕਰੀਏ ਮਦਦ ਇਹਨਾਂ ਦੀ। ਤੋ ਗੁਰੂ ਘਰ ਦੇ ਵਜ਼ੀਰ ਤੁਹਾਨੂੰ ਦੱਸਿਆ, ਚੂਲਾ ਟੁੱਟਿਆ ਹੋਇਆ, 40,000 ਰੁਪਏ ਪਿੱਛੇ ਚੂਲਾ ਨਹੀਂ ਪੈ ਸਕਿਆ। ਤਿੰਨ ਗੁਰੂ ਸਾਹਿਬਾਨਾਂ ਦੀ ਚਰਨ ਛੋਹ ਹੈ ਪਿੰਡ। ਆਹ ਦੇਖ ਲਓ, ਘਰ ਦੇ ਹਾਲਾਤ ਦੇਖ ਲਓ ਪਹਿਲਾਂ। ਜਾਣ ਬੁੱਝ ਕੇ ਜੇ ਕਹਿ ਦਈਏ ਵੀ ਅਸੀਂ ਮਦਦ ਕਰਨਾ ਹੀ ਨਹੀਂ ਚਾਹੁੰਦੇ ਅਸਲ 'ਚ, ਫਿਰ ਕਹਿੰਦੇ ਨੇ ਜੀ ਧਰਮ ਬਦਲੀ ਹੋ ਗਈ, ਧਰਮ ਤਬਦੀਲੀ ਹੋ ਰਹੀ ਹੈ। ਹੋਊਗੀ ਨਹੀਂ। ਕਿਉਂ ਗ੍ਰੰਥੀ ਸਿੰਘ ਬਣਾਉਣਾ ਚਾਹੂਗਾ ਜਦੋਂ ਆਹ ਹਾਲਾਤ ਨੇ?